कमाल दिए तुसी हैरान होवोगे कि संगरूर शहर दे दशमेश नगर दा वासी है बच्चा तो अज तक कदे स्कूल नहीं गया पर इस नूं गुरबाणी दी अठ बाणियां याद ने बारह तक पहाड़े भी ए फटाफट सुनांदा है नाइन फोर जो थर्टी सिक्स नाइन फोर जो फोर्टी फाइव नाइन सिक्स फिफ्टी फोर सो so, सुनिया तुसी? पर इस दी बात बदकिस्मती है कि इस बच्चे का जन्म प्रीमेच्योर है जिसका असर इस अखा तो दी अखां ते आ गया जो परिवार ने इस समस्या बारे पता लग्या तो काफी देर हो चुकी सी हर जब चार महीनिया का सी उस वेले तो भी देख नहीं सकता परिवार ने इसका चंडीगढ़ पीजीआई तो भी इलाज करवाने की कोशिश की थी। ਪਰ ਡਾਕਟਰ ਨੇ ਜਵਾਬ ਦਿੱਤਾ ਕਿ ਹੁਣ ਹਰਜਪ ਕਦੇ ਨਹੀਂ ਦੇਖ ਸਕਦਾ ਉਸ ਦਿਨ ਤੋਂ ਹੀ ਹਰਜਪ ਦੀ ਮਾਤਾ ਆਪਣੇ ਬੱਚੇ ਨੂੰ ਇਸ ਦੁਨੀਆ ਵਿੱਚ ਜਿਉਂ ਦੇਖਣਾ ਸਿਖਾਉਣੇ ਉਸਨੇ ਸ਼ੁਰੂ ਕਰ ਦਿੱਤੇ ਜਿਸ ਸਦਕਾ ਹਰਜਪ ਦੀ ਯਾਦਾਂ ਕਮਾਲ ਦੀ ਹੋ ਗਈ ਇਹ ਮੇਰੀ ਮੰਮੀ ਨੇ ਨੇ ਉਹਨਾਂ ਇਸ ਕਹੀ ਨਹੀਂ ਤੁਹਾਨੂੰ ਓខਾ ਨਹੀਂ ਲੱਗਿਆ ਵੀ ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਬਾਣੀਆਂ ਸਿੱਖਿਆ ਕਿ ਆਰਾਮ ਨਾਲ ਸਿੱਖ ਲਿਆ ਤੁਹਾਨੂੰ ਨੋਖ ਨਹੀਂ ਲੱਗਿਆ ਮੈਂ ਵਾਹਿਗੁਰੂ ਜੀ ਤੋਂ ਇੰਨੀ ਕੀ ਬੇਨਤੀ ਬੰਗਲਾ ਤਾ ਨਾ ਕਿ ਮੈਂ ਤੇ ਆਪਣੀ ਜਿੰਦਗੀ ਜੀ ਸਕਾਂ ਤੇ ਮੇਰੀ ਬੱਦੀ ਸਾਧੀ ਹੋ ਜਾਵੇ ਤੇ ਮੇਰੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ ਹਰਜਪ ਦੀ ਮਾਤਾ ਦੇ ਦਸਨ ਮੁਤਾਬਿਕ ਉਹ ਆਪਣੇ ਬੱਚੇ ਨੂੰ ਸਪੈਸ਼ਲ ਬੱਚਿਆਂ ਦੇ ਸਕੂਲ 'ਚ ਨਹੀਂ ਪਾਸੰਦੀ ਕਿਉਂਕਿ ਉਸਦੀ ਆਮਦਨ ਨਹੀਂ ਹੈ ਜਿਸ ਕਰਕੇ ਉਹ ਆਪ ਹੀ ਹਰਜਪ ਨੂੰ ਘਰ ਵਿੱਚ ਹੀ ਸਭ ਕੁਝ ਸਿਖਾ ਰਹੀ ਉਸ ਦੀ ਅਪੀਲ ਹੈ ਕਿ ਕੋਈ ਉਸ ਦੇ ਬੱਚੇ ਨੂੰ ਅੱਖਾਂ দান ਕਰ ਦੇਵੇ ਤਾਂ ਜੋ ਇਹ ਦੁਨੀਆ ਦੇਖ ਸਕੇ। ਮੈਂ ਬੜਾ ਨੇ ਆ ਸਕੂਲ ਦੇ ਵਿੱਚ ਤੇ ਉੱਥੇ ਮੇਰੇ ਨਾਲ ਚਲੇ ਜਾਂਦੇ ਨੇ ਪਰ ਇਹਨਾਂ ਦਾ ਜਿਹੜਾ ਆਪਣਾ ਬਲਾਈਂਡ ਸਕੂਲ ਆ ਉੱਥੇ ਮੈਂ ਨਹੀਂ ਲਗਾ ਸਕੀ ਇਹਨਾਂ ਨੂੰ। ਕੁਝ ਘਰ ਦੇ ਸਰਕਮਸਟੈਂਸਿਸ ਸੀ ਜਾਂ ਘਰ ਦੇ ਕਿਸੇ ਨੇ ਮੇਰਾ ਸਾਥ ਹੀ ਨਹੀਂ ਦਿੱਤਾ ਇਸ ਚੀਜ਼ ਵਿੱਚ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ ਇਹ ਇਹਦੇ ਨਾਲ ਨਾਲ ਦੁਨਿਆਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਅੱਜ ਕੱਲ ਦੇ ਜ਼ਮਾਨੇ ਵਿੱਚ ਤਾਂ ਉਹਦੇ ਲਈ ਮੈਂ ਇੱਕ ਸਿੰਗਲ ਪੈਰੈਂਟ ਹੋਣ ਕਰਕੇ ਹਜੇ ਕੁਝ ਐਫਰਟਸ ਨਹੀਂ ਕਰ ਪਾ ਰਹੀ ਇਸ ਬੱਚੇ ਦੇ ਲਈ ਮੇਰੀ ਅੰਦਰੋਂ ਇੱਛਾ ਜ਼ਰੂਰ ਹੈ ਅਰਦਾਸਾਂ ਜ਼ਰੂਰ ਕਰਦੀ ਆ ਸੱਚੇ ਪਾਤਸ਼ਾਹ ਨੂੰ ਕਿ ਕੋਈ ਹੀਲਾ ਕੱਢ ਦੇਣ ਕੋਈ ਰਸਤਾ ਕੱਢ ਦੇਣ ਤਾਂ ਕਿ ਮੈਂ ਇਹਨੂੰ ਸਕੂਲ ਦੇ ਵਿੱਚ ਪੜ੍ਹਾ ਸਕਾਂ ਚੈਰਿਟੀ ਬੇਸ ਸਕੂਲ ਹੁੰਦੇ ਨੇ ਕੁਝ ਇਸ ਤਰ੍ਹਾਂ ਦੇ ਸਕੂਲ ਹੁੰਦੇ ਨੇ ਜਿੱਥੇ ਕਿ ਕੀ ਅਰਨਿੰਗ ਹੋ ਸਕੇ ਮੈਂ ਬੱਚੇ ਦਾ ਪਾਲਣ ਪੋਸ਼ਣ ਕਰ ਸਕਾਂ ਤਾਂ ਮੈਨੂੰ ਉੱਥੇ ਅਗਰ ਜੌਬ ਮਿਲ ਜਾਂਦੀ ਹੈ अच्छे ਅਰਨਿੰਗ ਦੇ ਉੱਪਰ ਤਾਂ ਮੈਂ ਬੱਚੇ ਦਾ ਕਾਫੀ अच्छे ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕਦੀ ਹਾਂ ਸੋ ਬਾਕੀ ਹੀ ਹਰਜੱਬ ਕਮਾਲ ਦਾ ਬੱਚਾ ਹੈ ਤੇ ਲੋੜ ਹੈ ਕਿ ਇਸ ਬੱਚੇ ਨੂੰ ਵਿਸ਼ੇਸ਼ ਬੱਚਾਂ ਦੇ ਸਕੂਲ ਵਿੱਚ ਦਾਖਲਾ ਕਰਵਾਇਆ ਜਾਵੇ ਤਾਂ ਜੋ ਇਹ ਬੱਚਾ ਆਪਣੀ ਵਿਲੱਖਣਤਾ ਸਦਕਾ ਚੰਗਾ ਪੜ੍ਹੇ ਕਿ ਸਮਾਜ ਲਈ ਚਾਨਣ ਬਣ ਆਪੇ ਅਤੇ ਆਪਣੇ ਵਰਗੇ ਹੋਰ ਬੱਚਾਂ ਲਈ ਮਦਦਗਾਰ ਜਿਸ ਬੱਚੇ ਨੂੰ ਕੋਈ ਅੱਖਾਂ দান ਦੇਵੇ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਡਲ ਪੋ ਜਾਵੇਗੀ ਗੁਰਦਰਸ਼ਨ ਸਿੱਧੂ ਏਟੀਸੀ ਨਿਊਜ਼ ਸੰਗਰੂਰ